ਨਮਸ਼ਾਤ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਕਰਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।

ਤੇ ਬੀਜੇਪੀ ਦੀ ਮੋਦੀ ਸਰਕਾਰ ਇਹ ਨਹੀਂ ਨਹੀਂ ਆਪ ਘੱਟ ਗਿਣਤੀਆਂ ਦੀ ਦੁਸ਼ਮਣ ਹੈ ਇਹ ਦਲਤਾਂ ਦੀ ਦੁਸ਼ਮਣ ਹੈ ਇਹ ਔਰਤ ਜਾਤੀ ਦੀ ਦੁਸ਼ਮਣ ਹੈ ਇਹ ਆਦਵਾਸੀਆਂ ਦੀ ਦੁਸ਼ਮਣ ਹੈ ਇਸੇ ਲਈ ਇਹ ਮੁਸਲਮਾਨ ਭਾਈਚਾਰੇ ਤੇ ਹੱਲੇ ਬੋਲ ਰਹੀ ਹੈ ਆਦਵਾਸੀਆਂ ਕੋਲੋਂ ਉਹਨਾਂ ਦਾ ਜਲ ਜੰਗਲ ਜ਼ਮੀਨ ਖੋ ਰਹੀ ਹੈ ਔਰਤਾਂ ਵਿਰੋਧੀ ਕਾਰਵਾਈਆਂ ਕਰ ਰਹੀ ਹੈ ਔਰ ਦਲਤਾਂ ਵਿਰੋਧੀ ਕਾਰਵਾਈਆਂ ਕਰ ਰਹੀ ਦੀ ਪਹਿਲਾਂ ਇਸ ਨੇ ਸਮਾਨ ਅਚਾਰ ਸਹਿਨਤਾ ਕਾਨੂੰਨ ਲਿਆਂਦਾ ਉਤਰਾਖੰਡ ਦੇ ਵਿੱਚ ਪੂਰੀ ਤਰ੍ਹਾਂ ਲਾਗੂ ਕਰ ਦਿੱਤਾ ਗਿਆ ਔਰ ਦੂਜੇ ਸੂਬਿਆਂ 'ਚ ਵੀ ਲਾਗੂ ਕਰਦੀਆਂ ਤਿਆਰੀਆਂ ਬਾਕਮ ਫੌਦ ਕਾਨੂੰਨ ਰਾਹੀਂ ਇਹ ਬਕਾ ਬੋਰਡ ਦੀ ਬਹੁਤ ਵੱਡੀ ਜਾਇਦਾਦ ਆ ਜਿਹੜੀ ਉਹਨੂੰ ਹੜਪਣਾ ਚਾਹੁੰਦੀ ਆ ਉਹਨੂੰ ਹੜੱਪ ਕੇ ਆਪਣੇ ਜਿਹੜੇ ਚਹੇਤੇ ਕਾਰਪੋਰੇਟ ਆ ਉਹਨਾਂ ਨੂੰ ਦੇਣਾ ਚਾਹੁੰਦੀ ਆ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਯੋਧਿਆ ਦੇ ਵਿੱਚ 13000 ਕਰੋ 13000 ਏਕੜ ਜ਼ਮੀਨ ਜਿਹੜੀ ਆਰਮੀ ਦੀ ਸੀ ਉਹ ਅਦਾਨੀ ਉਹ ਜਿਹੜਾ ਲਾਲਾ ਰਾਮਦੇਵ ਆ ਤੇ ਜਿਹੜਾ ਬਾਂਬਰੀਆਂ ਵਾਲਾ ਸ਼੍ਰੀ ਸ਼੍ਰੀ ਆ ਉਹਨੂੰ ਦੇ ਚੁੱਕੀ ਐ ਇਸੇ ਲਈ ਇਹ ਕਾਨੂੰਨ ਲਿਆਂਦਾ ਗਿਆ ਔਰ ਇਹਦੇ ਖਿਲਾਫ ਸਾਨੂੰ ਲੰਬੀ ਤੇ ਤਿੱਖੀ ਲੜਾਈ ਲੜਨ ਦੀ ਲੋੜ ਐ ਸੰਵਿਧਾਨ ਬਣਿਆ 19 1950 ਤੋਂ ਲੈ ਕੇ ਹੁਣ ਤੱਕ ਦਾ سب تمہان کے خلاف ہے اس کر کے نہیں سڑکتے ہیں اس کے سڑک پتے ہیں کہ بابا صاحب بھیم راؤ امبیڈکر کے سوچ دے اوپر پیرا دن والے سچے سپائی ہیں میں گزارش کروں گا کہ وہ مائک سے آن کے اپنے ਚਰਬਾਸੀ ਉਸ ਵੰਕ ਦਾ ਐਂਪਰਾ ਹੋ ਅੱਜ ਇਹ ਸਾਨੂੰ ਕੰਮ ਕਿਉਂ ਕਰਨਾ ਪਿਆ ਇਹ ਇੱਕ ਲੰਬੀ ਕਹਾਣੀ ਹੈ ਪਿਛਲੇ ਲੰਮੇ ਸਮੇਂ ਤੋਂ ਦੇਸ਼ ਦੀ ਜਿਹੜੀ ਪੋਲਿਟਿਕਸ ਹੈ ਰਾਜਨੀਤੀ ਹੈ ਉਹ ਫਿਰਕੂ ਲੀਹਾਂ ਤੇ ਜਿਹੜੀ ਆ ਉਹ ਚੱਲਣੀ ਸ਼ੁਰੂ ਹੋ ਗਈ ਆ ਔਰ ਘਟ ਗਣਤੀਆਂ ਨੂੰ ਇੱਕ ਟੂਲ ਬਣਾ ਲਿਆ ਗਿਆ ਰਾ ਸਤਾ ਤੇ ਪਹੁੰਚਣ ਦੇ ਲਈ ਔਰ ਇਹ ਅਮਲ ਉਦੋਂ ਦਾ ਜਾਰੀ ਹੈ ਜਦੋਂ ਬਾਬਰੀ ਮਸਜਿਦ ਢਾਈ ਗਈ ਸੀ ਅਸੀਂ ਉਦੋਂ ਵੀ ਐ ਸ਼ਹਿਰ ਦੇ ਵਿੱਚ ਕਮਿਊਨਿਸਟ ਪਾਰਟੀ ਵੱਲੋਂ ਸੜਕਾਂ ਤੇ ਨਿਕਲੇ ਸੀ ਕਿ ਇਹ ਗਲਤ ਹੈ ਅਸੀਂ ਉਦੋਂ ਵੀ ਗਲਤ ਜਿਹੜਾ ਸੜਕਾਂ ਤੇ ਨਿਕਲੇ ਜਦੋਂ ਰਾਮ ਮੰਦਰ ਦੇ ਹੱਕ ਚ ਬਾਬਰੀ ਮਸਜਿਦ ਦਾ ਫੈਸਲਾ ਜਿਹੜਾ ਸੁਣਾਇਆ ਗਿਆ ਕਿਉਂਕਿ ਉਹ ਫੈਸਲਾ ਸੁਣਾਉਣ ਵਾਲੇ ਜੱਜਾਂ ਨੂੰ ਮੋਦੀ ਸਰਕਾਰ ਨੇ ਨਵਾਜਿਆ ਆਵਾਜ਼ ਪਰ ਮੁਸਲਮਾਨਾਂ ਨੇ ਇਹ ਸਹਿ ਲਿਆ ਕਿ ਸ਼ਾਇਦ ਰਾਮ ਮੰਦਰ ਬਣ ਤੋਂ ਬਾਅਦ ਇਸ ਦੇਸ਼ ਦਾ ਮਾਹੌਲ ਬਦਲੇਗਾ ਪਰ ਜਦੋਂ ਕਿਸੇ ਫਿਰਕੇ ਨੂੰ ਸਿਆਸਤ ਦੀ ਪੌੜੀ ਬਣਾ ਲਿਆ ਜਾਵੇ ਕਿ ਉਸ ਪੌੜੀ ਰਾਹੀਂ ਸਿਆਸਤ ਤੇ ਜਾਣਾ ਹੈ ਪਹੁੰਚਣਾ ਹੈ ਉਦੋਂ ਇਹ ਸਵਾਲ ਰੁਕਣ ਵਾਲਾ ਨਹੀਂ ਹੈ ਬਾਬਰੀ ਵਾਚਨ ਦੇ ਬਾਅਦ ਮੁਸਲਮਾਨਾਂ ਦੇ ਉੱਤੇ ਜਾਂ ਗੱਟ ਗਿਣਤੀਆਂ ਦੇ ਉੱਤੇ ਜਿਹੜਾ ਤਸ਼ੱਦਦ ਹੈ ਉਹ ਰੁਕਿਆ ਨਹੀਂ ਹੈ ਫਿਰ ਸੰਭਲ ਆ ਜਾਂਦਾ ਹੈ ਫਿਰ ਕੋਈ ਹੋਰ ਮਸਲਾ ਜਿਹੜਾ ਆ ਜਾਂਦਾ ਹੈ ਔਰ ਜਿਸ ਤਰ੍ਹਾਂ ਦੇਸ਼ ਦਾ ਮੀਡੀਆ ਤੇ ਦੇਸ਼ ਦੀ ਸਰਕਾਰ ਅਸਵੇਲੇ ਪ੍ਰਪਾਗੈਂਡਾ ਕਰ ਰਹੀ ਹੈ ਉਹ ਇਸ ਦੇਸ਼ ਨੂੰ ਵੰਡਣ ਵਾਲੇ ਪਾਸੇ ਨੂੰ ਤੁਰ ਰਹੀ ਹੈ ਤੁਸੀਂ ਜਿੰਨੇ ਟੀਵੀ ਚੈਨਲ ਹੈ ਸਾਰਿਆਂ ਤੇ ਦੇਖੋ ਹਿੰਦੂ ਮੁਸਲਮ ਪਾਕਿਸਤਾਨ ਸੰਭਲ ਬਾਬਰੀ ਮਹਜਦ ਅਰੰਗਦੇਵ ਇਥੇ ਬਿਨਾ ਇੱਕ ਚੌਥੀ ਗੱਲ ਜਿਹੜੀ ਦਿਖਾਉਂਦਾ ਹੋ ਜੇ ਕਿਤੇ ਚੱਲਦੀ ਹੋਵੇ ਸਾਰੇ ਟੀਵੀ ਚੈਨਲਾਂ ਤੇ ਹੋਈ ਜਿਹੜਾ ਚੱਲ ਰਿਹਾ ਸੋ ਇਸ ਕਰਕੇ ਜਿਹੜੇ ਲੋਕਾਂ ਦੇ ਮੁੱਦੇ ਆ ਬੇਰੁਜ਼ਗਾਰੀ ਹੈ ਉੱਖਮਰੀ ਹੈ ਜਿਹਦੇ ਚ 125 ਵਿੱਚ 25 ਦੇਸ਼ਾਂ ਦੇ ਵਿੱਚੋਂ 111ਵਾਂ ਨੰਬਰ ਆਇਆ ਇਸ ਦੇਸ਼ ਦਾ 111ਵੇਂ ਨੰਬਰ ਤੇ ਦੇਸ਼ਾਂ ਦਾ ਉਹਦੀ ਕੋਈ ਚਰਚਾ ਨਹੀਂ ਹੈ ਪੰਜਾਬ ਦੀ ਹਿੰਦੂਸਤਾਨ ਦੀ ਕਿਸਾਨੀ ਹੈ ਉਹ ਡੁੱਬ ਰਹੀ ਹੈ ਖੁਦਕਸ਼ੀਆਂ ਕਰ ਰਹੀ ਹੈ ਉਹ ਟੀਵੀ ਤੇ ਕਿਤੇ ਚਰਚਾ ਨਹੀਂ ਹੈ ਅਨਪਲਾਈਮੈਂਟ ਸਿਖਰ ਤੇ ਹੈ ਬੱਚੇ ਖੁਦਕਸ਼ੀਆਂ ਕਰ ਰਹੇ ਆ ਉਹ ਕਿਤੇ ਟੀਵੀ ਚੈਨਲਾਂ ਤੇ ਚਰਚਾ ਦਾ ਵਿਸ਼ਾ ਨਹੀਂ ਹੈ ਚਰਚਾ ਦਾ ਵਿਸ਼ਾ ਇਹ ਹੈ ਇਹ ਸੰਬਲ ਦੇ ਵਿੱਚ ਜਾਮਾ ਮਸਲ ਦੇ ਮੋੜੇ ਇੱਕ ਚੌਂਕੀ ਦਾ ਉਦਘਾਟਨ ਕੀਤਾ ਗਿਆ ਔਰ ਚੌਂਕੀ ਦਾ ਉਦਘਾਟਨ ਡੀਐਮ ਕਰਨ ਜਾਂਦਾ ਐ ਐਸਐਸਪੀ ਕਰਨ ਜਾਂਦਾ ਐ ਔਰ ਉਹਦਾ ਸਾਰਾ ਹੀ ਲਾਈਵ ਜਿਹੜਾ ਦਿਖਾਇਆ ਜਾਂਦਾ ਹੈ ਚੌਂਕੀਆਂ ਬਹੁਤ ਬਣਦੀਆਂ ਨੇ ਥਾਣੇਦਾਰ ਜਾ ਕੇ ਜਿਹੜਾ ਚੌਂਕੀ ਦਾ ਉਦਘਾਟਨ ਕਰਿਆ ਜਾਂਦਾ ਔਰ ਬਕਾਇਦਾ ਪ੍ਰੋਪਗੇਟ ਜਿਹੜਾ ਉਹ ਕੀਤਾ ਜਾ ਰਿਹਾ ਸੋ ਇਸ ਕਰਕੇ ਆ ਵੱਖ-ਵੱਖ ਬੋਰਡ 3 ਤਲਾਕ ਇਹ ਸਾਰੇ ਜਿਹੜੇ ਆ ਇਹ ਕਿਸੇ ਫਿਰਕੇ ਦੇ ਧਾਰਮਿਕ ਆਜ਼ਾਦੀ ਦੇ ਵਿੱਚ ਦਖਲ ਹੈ ਜੇ ਤਿੰਨ ਤਲਾਕ ਦਾ ਮਾਮਲਾ ਆ ਤਾਂ ਸਾਡਾ ਆਨੰਦ ਮੈਰਿਜ ਐਕਟ ਵੀ ਹੈ ਇਸ ਦਖਲਅੰਦਾਜ਼ੀ ਜਿਹੜੀ ਉਹਦੇ 'ਚ ਵੀ ਹੋਏਗੀ ਜੇ ਵਕਫਾ ਹੋੜਾ ਤਾਂ ਸਾਡੀ ਸ਼੍ਰੋਮਣੀ ਕਮੇਟੀ ਵੀ ਹੈ ਦਖਲਅੰਦਾਜ਼ੀ ਉਹਦੇ 'ਚ ਵੀ ਹੋਏਗੀ 1995 ਦੇ ਵਿੱਚ ਵਕਫ ਦਾ ਕਾਨੂੰਨ ਬਣਿਆ ਉਹਨਾਂ 1913 23 54 ਇਹ ਸੋਧ ਹੁੰਦਾ ਹੁੰਦਾ 1995 ਆ ਗਿਆ 95 ਦੇ ਵਿੱਚ ਤੋਂ ਬਾਅਦ 13 ਚ ਸੋਧ ਹੋਈ ਸਾਰਿਆਂ ਨੇ ਸਹਿਮਤੀ ਨਾ ਕੀਤੀ ਸਾਰਿਆਂ ਨੇ ਕਿਹਾ ਕਿ ਜਿਹੜੀ ਸੰਚਾਰਨ ਕਮੇਟੀ ਆ ਇਹੋ ਹੀ ਠੀਕ ਹੈ ਜਿਹਦੇ ਜੀ ਤਿੰਨ ਮੈਂਬਰ ਜਿਹੜੇ ਆ ਉਹ ਸਰਕਾਰ ਨਾਮਜ਼ਦ ਕਰੇਗੀ ਤੇ ਬਾਕੀ ਮੈਂਬਰ ਜਿਹੜੇ ਆ ਮੁਸਲਮ ਸਮੁਦਾਏ ਜਿਹੜਾ ਉਹਨੂੰ ਚੁਣੇਗਾ ਹੁਣ ਜਿਹੜਾ ਹੁਣ ਇਹਨਾਂ ਨੂੰ ਹਜਮ ਨਹੀਂ ਆ ਹੁਣ ਇਹ ਤੁਹਾਡੀਆਂ ਕਬਰਾਂ ਤੇ ਤੁਹਾਡੀਆਂ ਮਸਜਿਦਾਂ ਤੇ ਤੁਹਾਡੀ ਵਕਫਾ ਬੋਰਡ ਦੀ ਪ੍ਰਾਪਰਟੀ ਪ੍ਰਾਪਰਟੀ ਤੇ ਸਾਰਿਆਂ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਜਿਹੜਾ ਇਹ ਸਾਰਾ ਲੈ ਕੇ ਆਏ ਆ ਕਿ ਭਈ ਇਹਦੇ ਵਿੱਚ ਗੈਰ ਮੁਸਲਮ ਜਿਹੜੇ ਆ ਨਮਾਇंदे ਵੀ ਹੋਣੇ ਚਾਹੀਦੇ ਆ ਬੇ ਮੁਸਲਮਾਨਾਂ ਦਾ ਮਾਮਲਾ ਸਿੱਖਾਂ ਦਾ ਮਾਮਲਾ ਹਿੰਦੂਆਂ ਦਾ ਮਾਮਲਾ ਬੋਧੀਆਂ ਦਾ ਮਾਮਲਾ ਅਸਾਈਆਂ ਦਾ ਮਾਮਲਾ ਉਹਦੇ ਵਿੱਚ ਗੈਰ ਬੰਦੇ ਕਿਉਂ ਬਾੜਨੇ ਆ ਉਹ ਆਪਣੇ ਮਾਮਲੇ ਆਪ ਨੇ ਝੱਣ ਤੁਸੀਂ ਕੌਣ ਹੁੰਦੇ ਆ ਉਹਦੇ ਵਿੱਚ ਜਿਹੜੇ ਗੈਰ ਬੰਦੇ ਬਾੜਨ ਵਾਲੇ ਔਰ ਇਸ ਕਮੇਟੀ ਨੂੰ 11 ਦੀ 11 ਮੈਂਬਰੀ ਕਮੇਟੀ ਨੂੰ ਸਰਕਾਰ ਨਾਮਜ਼ਦ ਕਰੂਗੀ ਉਹ ਚਾਹੋ ਮੁਸਲਮਾਨ ਖਰੀਦੇ ਹੋਣ ਮੁਸਲਮਾਨ ਵੀ ਮਿਲ ਜਾਂਦੇ ਆ ਉਹ ਕਰ ਦੇਣ ਜਿੰਨੂੰ ਮਰਜ਼ੀ ਕਰ ਦੇਣ ਜਿੰਨੀ ਵਿਭਾਗਾ ਬੋਰਡ ਦੀ ਪ੍ਰਾਪਰਟੀ ਹੈ ਉਹ ਤੇ ਕਬਜ਼ੇ ਦੀ ਜਿਹੜੀ ਆ ਉਹ ਸਾਜ਼ਿਸ਼ ਹੈ ਬਹੁਤ ਵੱਡੀ ਮੈਂ ਪੁੱਛਣਾ ਚਾਹਣਾ ਇਹਨਾਂ ਨੂੰ ਇੱਕ ਐਗਜ਼ਾਮਪਲ ਦੇ ਤਹਿਤ ਕਿ ਜਿਹੜੀ ਮੰਦਰਾਂ ਤੇ ਮੱਠਾਂ ਦੀ ਜਾਇਦਾਦ ਹੈ ਆਂਧਰਾ ਪ੍ਰਦੇਸ਼ ਦੀ ਤੇ ਤਾਮਿਲਨਾਡੂ ਦੀ ਆਂਧਰਾ ਪ੍ਰਦੇਸ਼ ਚ 4 ਲੱਖ ਏਕੜ ਜ਼ਮੀਨ ਆ ਤਾਮਿਲਨਾਡੂ ਚ ਪੌਣੇ 5 ਲੱਖ ਏਕੜ ਜ਼ਮੀਨ ਆ 8 ਲੱਖ ਪੌਣੇ 9 ਲੱਖ ਏਕੜ ਜਿਹੜੀ ਜ਼ਮੀਨ ਬਣਦੀ ਆ ਬਈ ਉਹਦੇ ਚ ਕਾਤੇ ਨਹੀਂ ਕੋਈ ਹੋਰ ਬੰਦੇ ਵਾੜ ਦਿੱਤੇ ਜਾਂਦੇ ਉਹਦੀ ਚੋਂ ਗਵਰਨਮੈਂਟ ਕਿਉਂ ਨਹੀਂ ਕਰਦੀ ਉਹਦੇ ਚ ਗੈਰ ਮੁਸਲਮ ਕਿਉਂ ਨਹੀਂ ਜਾਂਦੇ ਤ੍ਰਿਪਤੀ ਮੰਤਰ ਦੇ ਵਿੱਚ ਗੈਰ ਮੁਸਲਮਾਂ ਨੂੰ ਕਿਨੂੰ ਸ਼ਾਮਲ ਕਰਦੇ ਇਸ ਕਰਕੇ ਇਹ ਕਿਸੇ ਦੇ ਧਰਮ ਦੇ ਵਿੱਚ ਦਖਲ ਹੈ ਔਰ ਇਹ ਬਿੱਲ ਬਿਲਕੁਲ ਜਿਹੜਾ ਰੱਦ ਹੋਣਾ ਚਾਹੀਦਾ ਔਰ ਮੁਸਲਮ ਭਾਈਚਾਰੇ ਦੀ ਇਹ ਲੜਾਈ ਨਹੀਂ ਹੈ ਇਹ ਲੜਾਈ ਸਾਰੀਆਂ ਘੱਟ ਗਿਣਤੀਆਂ ਦੀ ਬੋਧ ਮੰਦਰ ਹੈ ਬੋਧ ਮੰਦਰ 'ਚ ਨਹੀਂ ਕੀ ਕੀਤਾ ਕੋਤਖਾਨਾ ਬੇਚਾਰ ਹੋਣਗੇ ਬੋਧੀ ਤੇ ਚਾਰ ਹੋਣਗੇ ਹਿੰਦੀ ਹਿੰਦੂ ਨੌ ਮੈਂਬਰੀ ਕਮੇਟੀ ਹੋਗੀ 8 ਇਹ ਹੋਗਾ 9ਵਾਂ ਮੈਂਬਰ ਹੋਏਗਾ ਉਥੇ ਦਾ ਡਿਪਟੀ ਕਮਿਸ਼ਨਰ ਜੇ ਡਿਪਟੀ ਕਮਿਸ਼ਨਰ Hindu ਨਹੀਂ ਤਾਂ ਇੱਕ ਹੋਰ Hindu ਮੈਂਬਰ ਲਿਆ ਜਾਏਗਾ ਬੇ ਡਿਪਟੀ ਕਮਿਸ਼ਨਰ ਕੋਈ ਵੀ ਹੋਵੇ ਉਹ ਸਰਕਾਰ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤੁਸੀਂ ਉਹਦੀ ਜਗ੍ਹਾ ਇਥੋਂ ਬਿਤਕਰਾ ਸਾਫ਼ ਝਲਕਦਾ ਸੋ ਇਸ ਦੇਸ਼ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਇਹ ਮੁੜ ਕੇ ਪਾਕਿਸਤਾਨ ਬਣਾਉਣ ਵਾਲੇ ਪਾਸੇ ਨੂੰ ਜਿਹੜਾ ਦੇਸ਼ ਨੂੰ ਲੈ ਕੇ ਜਾ ਰਹੇ ਆ ਇਹ ਫਾਸਿਸਟਾਂ ਦੀ ਸਰਕਾਰ ਹੈ ਇਹ ਡੰਡੇ ਦੇ ਰਾਜ ਨਾਲ ਇੱਥੇ ਸਰਕਾਰ ਜਿਹੜਾ ਕਰਨਾ ਚਾਹੁੰਦੀ ਆ ਇਹ ਸਿਰਫ ਇੰਨਾ ਮਾਮਲਾ ਨਹੀਂ ਹੈ ਕਿ ਇਹਨਾਂ ਨੂੰ ਚੋਣਾਂ 'ਚ ਹਰਾ ਦਿਓ ਇਹ ਤਾਂ ਖੜੇ ਖੜਾਏ ਜੰਮੂ ਕਸ਼ਮੀਰ ਦੇ ਸੂਬੇ ਨੂੰ ਤਿੰਨਾਂ ਹਿੱਸਿਆਂ 'ਚ ਕਰ ਦਿੰਦੇ ਆ ਸੂਬੇ ਦੇ ਅਧਿਕਾਰ ਖੋਹ ਲੈਂਦੇ ਆ ਇਹ ਪੰਜਾਬ ਦੇ ਪਾਖੜਾ ਡੈਮ ਨੂੰ ਕੇਂਦਰ ਦੇ ਹੱਥਾਂ 'ਚ ਦੇ ਦਿੰਦੇ ਆ ਇਹ ਪੰਜਾਬ ਦਾ 50 ਕਿਲੋਮੀਟਰ ਦਾ ਏਰੀਆ ਬੀਐਸਐਫ ਦੇ ਕੋਲ ਦੇ ਦਿੰਦੇ ਆ ਇਹ ਹਮਲਾ ਚਤਰਫਾ ਹੈ ਸਾਰਿਆਂ ਪਾਸਿਆਂ ਤੇ ਹੈ ਸਿਰਫ ਜਿਹੜਾ ਅਵਾਨੀ ਢਾਨੀ ਦੇ ਲਈ ਜਿਹੜਾ ਕੰਮ ਕੀਤਾ ਜਾ ਰਿਹਾ ਬਾਕੀ ਲੋਕਾਂ ਦੇ ਲਈ ਕਹਿੰਦੇ ਮੁਸਲਮਾਨਾਂ ਦੀ ਭਲਾਈ ਕਰਨੀ ਹੈ ਵੇ ਭਲਾਈ ਜਿਹਨਾਂ ਦੀ ਕਰਨੀ ਹੈ ਉਹਨਾਂ ਨੂੰ ਤਾਂ ਪੁੱਛੋ ਵੇ ਆਹ ਤੁਹਾਡੀ ਭਲਾਈ ਕਰਨ ਲੱਗੇ ਆ ਤੁਸੀਂ ਕਿਦਾਂ ਸਮਝਦੇ ਹੋ ਸੰਵਿਧਾਨ ਵੀ ਇਹੋ ਕਹਿੰਦਾ ਵੇ ਜੇ ਕਿਸੇ ਪਰੇ ਕਾਨੂੰਨ ਬਣਾਣਾ ਤਾਂ ਤੁਸੀਂ ਉਸ ਸਮੁਦਾਏ ਦੀ رائے ਲਿਓ ਤੁਸੀਂ رائے ਲੈ ਤੋਂ ਬਗੈਰ ਕਾਨੂੰਨ ਧੜਾ ਧੜ ਜਿਹੜੇ ਆ ਐਂਟੀ ਮੁਸਲਮ ਬਣਾ ਰਹੇ ਆ ਕਦੇ ਤੁਸੀਂ ਜਿਹੜਾ ਅਰੰਗਜੀਤ ਦੀ ਕਬਰ ਦਾ ਮਸਲਾ ਠਾਲ ਲੈਨੇ ਆ ਕਦੇ ਤੁਸੀਂ ਮੁਗਲ ਸਾਮਰਾਜ ਦਾ ਮਸਲਾ ਠਾਲ ਲੈਨੇ ਆ ਤੁਸੀਂ ਕਿਤਾਬਾਂ ਚੋਂ ਮੁਗਲ ਸਾਮਰਾਜ ਦੇ ਚੈਪਟਰ ਕੱਢ ਦਿੱਤੇ ਪੰਜਾਬੀਓ ਸਮਝ ਲਓ ਸਿੱਖ ਇਤਿਹਾਸ ਕੱਢ ਦਿੱਤਾ ਸਾਡਾ ਤਾਂ ਸਾਰਾ ਹੀ ਸਿੱਖ ਇਤਿਹਾਸ ਮੁਗਲਾਂ ਨਾਲ ਲੜਾਈ ਦਾ ਆ ਜੇ ਮੁਗਲਾਂ ਦੇ ਚੈਪਟਰ ਨਹੀਂ ਹੋਣਗੇ ਤਾਂ ਸਿੱਖ ਇਤਿਹਾਸ ਕਿੱਥੇ ਬਚੇਗਾ ਜੇ ਅਰੰਗਜੀਤ ਨਹੀਂ ਹੋਏਗਾ ਤਾਂ ਸਿੱਖ ਇਤਿਹਾਸ ਕਿੱਥੇ ਬਚੇਗਾ ਹਿਸਟਰੀ ਨੂੰ ਬਦਲਿਆ ਨਹੀਂ ਜਾ ਸਕਦਾ ਜੋ ਹਿਸਟਰੀ ਹੋਇਆ ਉਹ ਹੀ ਆ ਕਹਿੰਦੇ ਜੀ ਸਾਡੇ ਤੇ 900 ਸਾਲ ਹੀ ਨਹੀਂ ਰਾਜ ਕੀਤਾ ਵੀ ਤੁਸੀਂ ਕੀ ਕਰਦੇ ਸੀ ਤੁਸੀਂ ਐਨੇ ਸੀਗੇ 80% ਤੁਸੀਂ ਕਹਿੰਦੇ ਅਸੀਂ 80% ਆ ਕੀ ਕਰਦੇ ਸੀ ਉਹ ਵੀ ਤੁਹਾਡੀਆਂ ਕਰਤੂਤਾਂ ਕਰਕੇ ਹੋਇਆ ਇਦਾਂ ਹੋਇਆ ਕਿ ਤੁਸੀਂ ਆਪਣੇ ਸਮਾਜ ਨੂੰ ਜਾਤਾਂ ਪਾਤਾਂ 'ਚ ਵੰਡਿਆ ਹੋਇਆ ਹੈ ਤੁਹਾਡੇ ਲੜਨ ਵਾਲੇ ਤਾਂ ਇਕੱਲੇ क्षत्रੀ ਸੀਗੇ ਉਹ ਜਿਹੜੇ 10-15% ਵੀ ਨਹੀਂ ਬਣਦੇ ਬਾਕੀਆਂ ਨੂੰ ਤੁਸੀਂ ਕਹਿੰਦੇ ਨੂੰ ਸ਼ੂਦਰ ਬਣਾਤਾ ਕਿਸੇ ਨੂੰ ਕੋਈ ਬਣਾਤਾ ਕੋਈ ਵਪਾਰੀ ਸੀਗਾ ਕੀ ਕਰ ਸਕਦੇ ਤੁਹਾਡੀਆਂ ਜਿਹੜਾ ਤੁਹਾਡੀ ਮਨੁੱਖ ਸਮਰੱਥੀ ਹੈ ਜਿਹੜਾ ਤੁਹਾਡਾ ਸੰਵਿਧਾਨ ਬਣਾਇਆ ਹੋਇਆ ਜੇ ਨੂੰ ਤੁਸੀਂ ਮੁੜ ਕੇ ਲਾਗੂ ਕਰਨੇ ਚਾਹਦੇ ਆ ਉਹਦੇ ਵਿੱਚ ਇੱਕ ਕਮਜ਼ੋਰੀ ਪਈ ਸੀ ਕਿ ਇਸ ਸੰਧ ਦੇ 800 ਸਾਲ ਜਿਹੜਾ ਬਾਦ ਰਿਆ ਨੇ ਰਾਜ ਕੀਤਾ ਸੇਸ਼ ਕਰਕੇ ਹੁਣ ਦੋਸ਼ ਤੁਸੀਂ ਮੁਸਲਮਾਨਾਂ ਨੂੰ ਦਿਮਾਓ ਕਿਉਂਕਿ ਰੰਗ ਜਿਹੇ ਮੁਸਲਮਾਨ ਸੀ ਉਹ ਇੱਕ ਕਿਸੇ ਨੇ ਪਾਰਲੀਮੈਂਟ ਵਿੱਚ ਬੋਲ ਤਾਂ ਮੈਂ ਨਹੀਂ ਬੋਲਣਾ ਪਤਾ ਨਹੀਂ ਕੇਸ ਹੀ ਦਰਜ ਹੋ ਜਾਏ ਗੱਲ ਤਾਂ ਸੱਚੀ ਆ ਉਹਦੀ ਜਦੋਂ ਐ ਗੁਰੂ ਗੋਬਿੰਦ ਸਿੰਘ ਜੀ ਇੱਧਰ ਲੜੇ ਤਾਂ ਉਹ ਕੇ ਇਹ ਵਿਚਾਰ ਨਹੀਂ ਆ ਕਿ ਸਚਾਈ ਹੈ ਇਹ ਮੌਜੂਦਾ ਹਾਲਾਤ ਜਿਹੜੇ ਚੱਲ ਰਹੇ ਹਨ ਨਾ ਉਹ ਸਚਾਈ ਹੈ ਕਿ ਸਚਾਈ ਬਿਆਨ ਕੀਤੀ ਹੈ ਕਿ ਮੈਂ ਮੈਂ ਉਧਰ ਖੜ੍ਹ ਕੇ ਨਹੀਂ ਕੀਤੀ ਜੀ ਸਲੂਟ ਕਰ ਰਿਹਾ ਬੜੇ ਸਾਹਿਬ ਨੂੰ ਕਿ ਐਦਾਂ ਦੇ ਮਾਹੌਲ ਦੇ ਵਿੱਚ ਜਦੋਂ ਕਾਲੀ ਪੱਟੀ ਬੰਨਣ ਦੇ ਉੱਪਰ ਪਰਚੇ ਦੇ ਦਿੱਤੇ ਜਾਂ ਜਦੋਂ ਨਮਾਜ਼ ਵੜਦੇ ਲੋਕਾਂ ਨੂੰ ਡਰੋਨ ਦੇ ਨਾਲ ਚੱਕੀਤਾ ਜਾਵੇ ਕਿਤੇ ਸੱਚ ਜੋ ਪਰ ਨਮਾਜ਼ ਤੱਕ ਨਹੀਂ ਕਰ ਰਿਹਾ ਰੱਬ ਦੀ ਇਬਾਦਤ ਨਹੀਂ ਕਰ ਰਿਹਾ ਉਸ ਮਾਹੌਲ ਦੇ ਵਿੱਚ ਅਗਰ ਸੱਚਾਈ ਨੂੰ ਬੋਲ ਰਿਹਾ ਤੇ ਉਸ ਤੋਂ ਵੱਡਾ ਹਮਦਾਲਾ ਮੈਨੂੰ ਦਾ ਕੋਈ ਨਹੀਂ ਹੈ ਮੈਂ ਅਪੀਲ ਕਰੂੰਗਾ 2 ਮਿੰਟ ਵਾਸਤੇ ਸਾਡੇ ਵਿੱਚ ਪੰਜਾਬ ਕੇ ਸ੍ਰੀ ਉਪਦੇਸ਼ੀਨਰ ਜਰਨਲਿਸਟ ਮਜਰ ਅਲਮ ਸਾਹਿਬ ਨੇ ਪਹੁੰਚੇ ਹੈ ਉਹ 2 ਮਿੰਟ ਲਈ ਆਪਣੇ ਵਿਚਾਰ ਰੱਖेंगे ਜਮੇ ਤੋਂ ਹਮਾਇੰਦ ਦੇ ਪ੍ਰਧਾਨ ਵੀ ਆ ਜਿਹੜੇ ਦੇ ਜ਼ਿਲੰਦਰ ਦੇ سبھی سنگھن پنجاب کی آواز میں یہاں اکٹھے ہوئے ہیں جیسا کہ آپ دیکھ رہے تھے خاص طور پر یو پی کے اندر مسلمانوں پر جتنی زیادہ زیادتی کر سکتے ہیں پولیس دوارا کی گئی سرکار دوارا کیا جا رہا ہے لیکن بھائیوں ہم نے اپنے ہاتھ کو کھول رکھے ہیں اب ضرورت ہے کہ اپنے مٹھی کو بند کریں اور جو لوگ مقابلے کے لیے آ رہے ہیں اسے جب کر مقابلہ کریں جب یہ ہمارا جمہوریت ہے وہ دور ختم ہو گیا گاندھی جی کہتے تھے کہ جب تمہارے ایک گال پر کوئی مارے دھماکہ مارے تو تم دوسرے گال پیش کر دو یہ وقت ختم ہو گیا ہے اب لوگ ہمارے سوچنے پر مجبور ہو گئے ہیں ہمارے بڑے بزرگ یہ کہنے لگے ہیں کہ کاش انیس سو سیتاریس میں جب ملک کا بٹ ہو رہا تھا تو ہم اس وقت پاکستان کیوں نہیں گئے اس وقت ہم دوسرے ملک کیوں نہیں چلے گئے آج یہ حالات ہندوستان کے اندر یہ حالات پیدا کر دیے گئے ہیں ایسا کیوں ہم سبھی بھائیوں سے کہنا چاہ رہے ہیں جو لوگ آپ مسلمانوں سے تکرائے گا آپ سبی بھائیوں کو تکلیف دے گا آپ کی جمہوری ہم کو چھیے گا تو آپ سبی بھائیوں کو میں ہتھیار دیتا ہوں اور یہ حکم کر رہا ہوں یہ آپ سے کر رہا ہوں کہ آپ ان کا ٹرک کر مقابلہ کریں یہ ہمارا جمہوری اب ہے آج یہاں جب ہم بیٹھے ہوئے ہیں یہ پولیس والے بھی ہمیں نہیں بیٹھنے دیتے کیونکہ یہ رائٹ ہے ہمارا کسی بھی ملک کے اندر اگر کسی کمیونٹی کے لیے کوئی خاص بل جاتا ہو جس کے لیے وہ ہے تو اس کی مخالفت کرنا یہ ہمارا جمہوری حق ہے اس لیے انشاءاللہ آج کریں کہ جب تک یہ واپس ملے گا ہمارا یہ رہے گا گا انشاءاللہ انقلاب آئے تم دیکھ لینا ایک دن ਦੀ ਸਰਕਾਰਾਂ ਦੀ ਡਿਊਟੀ ਲਈ ਇਹ ਸੰਧਾਨ ਦੇ ਵਿੱਚ ਉਸੇ ਪਾਵਨ ਦਾ ਸੰਧਾਨ ਇਸ ਦੇਸ਼ ਦੇ ਅੰਦਰ ਲਾਗੂ ਕਰਨਾ ਦੇਖਦੇ ਸਰਕਾਰ ਨੂੰ ਲਾਗੂ ਕਰਨ ਤੋਂ ਪਹਿਲਾਂ ਹੀ ਦੇਸ਼ ਦੇ ਵਿੱਚ ਬ੍ਰਾਹਮਣਵਾਦੀ ਲੋਕਾਂ ਨੇ 106 ਗੋਟਾ ਕਰ ਦਿੱਤੀਆਂ ਬਦਕੇ ਕੀਤੀ ਵੀ ਕਰ ਲੈ ਪਿਆਰੇ ਸਰਕਾਰ ਨੂੰ ਲਾਗੂ ਕਰਦੇ ਬਿਨਾ ਆਪਣੇ ਮਤਲਬ ਚਲਾਇਆ ਗਿਆ ਇਹ ਸੱਜਣ ਅਸ਼ੀਸ਼ ਭਗਤ ਸਿੰਘ ਨਗਰ ਦਾ ਸਵਤੰਤ ਸਿੰਘ ਅੱਜ ਦੀਆਂ ਵਿਸ਼ੇਸ਼ ਸਮਰਗੀਆਂ ਤਲਫੇਰ ਅਮੀਆ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸਿਧ ਇਜਾਜ਼ਤ ਦਿਓ ਧੰਨਵਾਦ